ਕਿ ਉਸ ਮਾਫੀ ਦਾ ਕੋਈ ਕੋਈ ਲੋਕਾਂ ਨੇ ਯਕੀਨ ਨਹੀਂ ਕਰਨਾ ਕਿ ਇਹ ਤਾਂ ਰੋਜ਼ ਝੂਠ ਬੋਲਦੇ ਨੇ। ਤੁਸੀਂ ਅੰਮ੍ਰਿਤ ਛਕ ਕੇ ਝੂਠ ਜਦੋਂ ਬੋਲਣਾ ਹੈ, ਉਹ ਘੋਰ ਅਪਰਾਧ ਹੈ। ਜੇ ਤੁਸੀਂ ਗੁਰੂ ਦਾ ਸਿੱਖ ਬਣ ਕੇ ਤੇ ਅੰਮ੍ਰਿਤ ਛਕ ਛਕ ਕੇ, ਕਿਰਪਾਨ ਪਾ ਕੇ ਤੇ ਡੇਲੀ ਝੂਠ ਬੋਲਣਾ ਹੈ, ਇਹ ਚੰਗਾ ਤਾਂ ਗੁਰਦੁਆਰੇ ਜਾਓ ਹੀ ਨਾ। ਹੁਣ ਵੀ ਮਾਫੀ ਜਿਹੜਾ ਜੇ ਵੇਲੇ ਨਾਲ ਉੱਥੇ ਅਸੀਂ ਦਿੰਦੇ ਤਾਂ ਚੰਗੀ ਗੱਲ ਸੀ। ਹੁਣ ਇੱਕ ਵੇਲੇ ਦੀਆਂ ਜਿਹੜੀਆਂ ਨਾ ਉਹ ਟੱਕਰਾਂ ਹੁੰਦੀਆਂ ਜਨਾਬ। ਪਰ ਚਲੋ ਕਮ ਸੇ ਕਮ ਹੁਣ sukhbir singh badal ਇਹ ਨਹੀਂ ਕਹਿਣਗੇ ਕਿ ਮੇਰੇ ਨਾਲ ਕੋਈ ਸਿਆਸੀ ਬੰਦਾ ਜਾਂ ਕੋਈ ਰਾਜਨੀਤਿਕ ਪਾਰਟੀਆਂ ਸਾਡੇ ਤੇ ਗਲਤ ਇਲਜ਼ਾਮ ਲਾ ਰਹੀਆਂ ਤੇ ਉਹਨਾਂ ਨੇ ਆਪਦਾ ਗੁਨਾਹ ਕਈ ਸਾਲਾਂ ਬਾਅਦ ਕਬੂਲ। ਅਲਾਇੰਸ ਤਾਂ ਇਹਨਾਂ ਦਾ ਆਲਰੇਡੀ ਹੈਗਾ। ਮੈਂ ਤਾਂ ਪਹਿਲਾਂ ਕਿਹਾ, ਹਰਸਿਮਰਤ ਕੌਰ ਬਾਦਲ ਜੀ ਕੋਲੇ ਅੱਜ ਵੀ ਜਿਹੜਾ ਕੈਬਨਿਟ ਦਾ ਅੱਠ ਕੈਟਾਗਰੀ ਹਾਊਸ ਹੁੰਦਾ ਹੈ, ਉਹ ਉਹਨਾਂ ਕੋਲੇ ਹੈ। ਸੀਆਈਐਸਐਫ ਸਿਕਿਉਰਿਟੀ ਫੋਰਸਿਸ ਜਿਹੜੀਆਂ ਹੈਗੀਆਂ, ਸੈਂਟਰਲ ਸਿਕਿਉਰਿਟੀ ਫੋਰਸਿਸ, ਉਹ sukhbir singh badal ਜੀ ਕੋਲੇ ਨੇ, ਅੱਜ ਵੀ ਨੇ। ਸੋ ਮੇਰੇ ਕਹਿਣ ਦਾ ਮਤਲਬ ਅਲਾਇੰਸ ਆਲਰੇਡੀ ਹੈਗਾ। ਉਦੋਂ ਵੀ ਇਹ ਟੁੱਟਿਆ ਸੀਗਾ, ਮਜਬੂਰਨ ਲੋਕਾਂ ਨੇ ਤੁੜਾਇਆ ਸੀਗਾ, ਲੋਕ ਆ ਕੇ ਘਰ ਦੇ ਬਾਹਰ ਬਹਿ ਗਏ। ਅਲਾਇੰਸ ਤਾਂ ਆਲਰੇਡੀ ਹੈਗਾ। ਕਿਸ ਤਰ੍ਹਾਂ ਨਰਿੰਦਰ ਮੋਦੀ ਜੀ ਨੇ ਕਿਹਾ, ਰਾਜਨਾਥ ਸਿੰਘ ਜੀ ਨੇ ਬਾਦਲ ਸਾਹਿਬ ਦੇ ਭੋਗ ਤੇ ਕਿਹਾ। ਸੋ ਮੇਰੇ ਕਹਿਣ ਦਾ ਮਤਲਬ ਅਲਾਇੰਸ is already there. ਲੋਕੋ, ਗੱਲ ਇਹ ਹੈ, ਮੈਂ ਉਹਨਾਂ ਦੀ ਮਾਫੀ ਦਾ ਸਵਾਗਤ ਕਰਦਾ ਹਾਂ, ਲੇਕਿਨ ਕਈ ਵਾਰੀ ਹੁੰਦਾ ਨਾ ਕਿ ਬੱਚਾ ਹਮੇਸ਼ਾ ਹਰ ਕਦਮ ਤੇ ਹਰ ਚੀਜ਼ ਤੇ ਲੇਟ ਹੋ ਜਾਂਦਾ ਹੈ। ਕਈ ਸਾਲਾਂ ਬਾਅਦ ਜਦੋਂ Akali Dal, ਕਾਂਗਰਸ ਤੇ ਆਮ ਲੋਕ ਤੇ ਜਥੇਬੰਦੀਆਂ ਤੇ ਸੰਤ ਮਹਾਤਮਾ, ਜਿਹੜਾ ਸੰਤ ਸਮਾਜ ਸੀ, ਉਹ ਕਹਿੰਦਾ ਸੀ ਵੀ ਇਹ ਗੁਨਾਹ sukhbir singh badal ਨੇ, Akali Dal ਨੇ ਕੀਤਾ ਹੈ, ਔਰ ਬਹੁਤ ਸਾਰੇ ਲੋਕ Akali Dal ਛੱਡ ਵੀ ਗਏ ਸੀ। ਹੁਣ ਕਿਸੇ ਨੇ ਰਾਏ ਦਿੱਤੀ ਵੀ ਪਹਿਲਾਂ ਤੂੰ ਆਪਦੇ ਉਸ ਗੁਨਾਹ ਦੀ ਕਮ ਸੇ ਕਮ ਮਾਫੀ ਮੰਗ, ਫਿਰ ਅਸੀਂ ਸੋਚ ਸਕਦੇ ਹਾਂ ਕਿ ਤੇਰੇ ਨਾਲ ਖੜੇ ਹੋਣ ਦਾ ਜਾਂ ਨਹੀਂ ਹੋਣ ਦਾ। ਜਿਹੜੀਆਂ ਗੱਲਾਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ sukhbir singh badal ਤੇ ਉਹਨਾਂ ਦੇ ਸਾਥੀ ਕਿ ਬਰਗਾੜੀ ਦੇ ਝੂਠੇ ਦੋਸ਼ ਸਾਡੇ ਤੇ ਲਾਏ ਜਾ ਰਹੇ ਨੇ, ਅਸੀਂ ਕੁਝ ਨਹੀਂ ਕੀਤਾ। ਵਾਰ-ਵਾਰ ਉਹ ਕਹਿੰਦੇ ਕਿ ਸਾਹਮਣੇ ਆ ਜਾਏਗਾ ਸਭ ਕੁਝ। ਕਈ ਵਾਰੀ ਹਰਸਿਮਰਤ ਜੀ ਨੇ ਕਿਹਾ, ਕਈ ਵਾਰੀ ਉਹਨਾਂ ਨੇ ਕਿਹਾ ਕਿ ਚਲੋ ਆਪਦਾ ਆਪਦਾ ਜੰਤਰ ਮੰਤਰ ਤੰਤਰ ਲਾ ਕੇ ਕਈ ਵਾਰੀ ਉਹਨਾਂ ਨੂੰ ਕੋਰਟਾਂ ਚੋਂ ਵੀ ਰਿਲੀਫ ਮਿਲ ਗਿਆ। ਔਰ ਤੁਸੀਂ ਦੇਖਿਆ ਉਹਨਾਂ ਨੇ ਚੀਖ ਚੀਖ ਕੇ ਲੋਕ ਇਹ ਕਹਿ ਰਹੇ ਸੀ ਸਾਨੂੰ ਬਰਗਾੜੀ ਦਾ ਇਨਸਾਫ ਹੋਣਾ ਚਾਹੀਦਾ। ਇਹ ਕਹਿ ਰਹੇ ਸੀ ਇਹ ਗਲਤ ਹੈ, ਅਸੀਂ ਕੁਝ ਕੀਤਾ ਹੀ ਨਹੀਂ ਹੈ, ਇਹ ਸਾਡੇ ਨਾਲ ਰਾਜਨੀਤਿਕ ਪਾਰਟੀਆਂ ਧੱਕਾ ਕਰ ਰਹੀਆਂ ਨੇ, ਇਹ ਕਾਂਗਰਸ ਧੱਕਾ ਕਰ ਰਹੀ ਹੈ ਵਾਰ-ਵਾਰ ਸਾਡੇ ਨਾਲ, ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਧੱਕਾ ਕਰ ਰਹੀਆਂ। ਕਮ ਸੇ ਕਮ ਕਈ ਸਾਲਾਂ ਬਾਅਦ ਦੋ ਗੁਨਾਹ ਕਰ ਲਏ ਨਾ sukhbir singh badal ਹੋਰਾਂ ਨੇ। ਪਹਿਲਾ ਗੁਨਾਹ ਤਾਂ ਤੁਸੀਂ ਬਹੁਤ ਵੱਡਾ ਅਪਰਾਧ ਕੀਤਾ ਹੈ, ਉਹਦੀ ਮਾਫੀ ਮੈਂ ਤਾਂ ਦੇ ਨਹੀਂ ਸਕਦਾ, ਨਾ ਕੋਈ ਵਿਅਕਤੀ ਵਿਸ਼ੇਸ਼ ਦੇ ਸਕਦਾ ਹੈ। ਜੋ ਗੁਰੂ ਦੀ ਬੇਅਦਬੀ ਹੈ, ਜਿਹੜਾ ਗੁਰੂ ਸਰਵਉੱਚ ਹੈ, ਜਿਹਦੇ ਕਰਕੇ ਅਸੀਂ ਇਸ ਦੁਨੀਆ ਤੇ ਤੁਰੇ ਫਿਰਦੇ ਹਾਂ, ਪਹਿਲਾਂ ਤਾਂ ਉਹ ਗੁਨਾਹ ਕੀਤਾ, ਘੋਰ ਗੁਨਾਹ।
ਗੁਨਾਹਾਂ ਦੀ ਮਾਫੀ ਹੁੰਦੀ ਹੈ ਕਿਸੇ ਕੋਈ ਗੁਨਾਹ ਦੀ? ਘੋਰ ਗੁਨਾਹ ਕਰ ਲਿਆ ਤੁਸੀਂ, ਕਿਸ ਤਰ੍ਹਾਂ ਦੋ ਸੌ ਤੋਂ ਵੱਧ ਵੱਧ ਬੇਅਦਬੀ ਹੋਈ ਤੇ ਫਿਰ ਗੁਰੂ ਦੇ ਸਿੱਖਾਂ ਨਾਲ ਜੋ ਹੋਈ, ਕਤਲੇਆਮ ਹੋਇਆ, ਉਹ ਸਾਰੀ ਦੁਨੀਆ ਜਾਣਦੀ ਹੈ। ਦੂਜਾ ਅਪਰਾਧ ਇਹ ਕੀਤਾ ਤੁਸੀਂ, ਕਈ ਸਾਲਾਂ ਤੋਂ ਬਾਅਦ ਲੋਕਾਂ ਨੂੰ ਇਹ ਕਿਹਾ ਵੀ ਹਾਂ ਮੇਰੇ ਤੋਂ ਗੁਨਾਹ ਹੋਇਆ ਹੈ, ਕਈ ਸਾਲਾਂ ਬਾਅਦ ਕਬੂਲਿਆ। ਚੰਗਾ ਹੁੰਦਾ ਕਿ ਗੁਨਾਹ ਕਰਕੇ ਵੇਲੇ ਨਾਲ ਹੀ ਕਬੂਲ ਲਏ ਜਾਂਦੇ। ਇਸੇ ਮੈਂ ਕਹਿਣਾ ਹੈ ਕਿ ਸਹੀ ਸਮੇਂ ਤੇ ਸਹੀ ਵਕਤ ਤੇ ਕਿਸ ਸਮੇਂ ਕੀ ਬੋਲਣਾ ਹੈ, ਕਿਸ ਜਗ੍ਹਾ ਤੇ ਕੀ ਬੋਲਣਾ ਹੈ, ਇਹਦਾ ਅੰਦਾਜ਼ਾ ਇਹਨਾਂ ਲੋਕਾਂ ਨੂੰ ਹੋਣਾ ਚਾਹੀਦਾ ਹੈ। ਐਵੇਂ ਇਹਨਾਂ ਨੇ ਉਹ ਜਦੋਂ ਕਾਲੇ ਕਾਨੂੰਨ ਹੋਏ ਸੀ, ਖੇਤੀ ਕਾਲੇ ਕਾਨੂੰਨ ਆਏ, ਹਰਸਿਮਰਤ ਕੌਰ ਜੀ ਨੇ ਕੈਬਨਿਟ ਸਾਈਨ ਕਰਤੇ। ਕਰਨ ਤੋਂ ਬਾਅਦ ਇਹ ਲੋਕਾਂ ਨੂੰ ਇੱਥੇ ਤਸੱਲੀ ਕਰਾਉਣ ਲੱਗ ਪਏ ਵੀ ਇਹ ਕਾਨੂੰਨਾਂ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ। parkash singh badal ਸਾਹਿਬ ਨੂੰ ਵੀ ਆਉਣਾ ਪਿਆ ਬਾਹਰ ਕਿ ਇਹ ਕਾਨੂੰਨ ਤੁਹਾਡੇ ਲਈ ਅੱਛੇ ਹੈ, ਇਹਨਾਂ ਨਾਲ ਕੋਈ ਖਰਾਬੀ ਨਹੀਂ ਹੋਣ ਲੱਗੀ, ਅਸੀਂ ਤੁਹਾਡੇ ਜ਼ਿੰਮੇਦਾਰ ਹੈ। ਕਾਨੂੰਨਾਂ ਦੇ ਉਹ ਪੋਸਟਰ ਲਾ ਦਿੱਤੇ ਗਏ ਪਿੰਡਾਂ ਦੇ ਵਿੱਚ ਵੀ ਆ ਇਹਦੇ ਫਾਇਦੇ ਹੋਣਗੇ। ਫਿਰ ਜਦੋਂ ਲੋਕਾਂ ਦਾ ਰੋਹ ਵੇਖਿਆ, ਲੋਕਾਂ ਦਾ ਰੋਹ ਵੇਖਿਆ, ਲੋਕ ਗੇਟ ਤੇ ਬੈਠ ਕੇ ਆ ਗਏ ਤੇ ਹਰਸਿਮਰਤ ਕੌਰ ਜੀ ਨੇ ਅਸਤੀਫਾ ਦੇਣਾ ਪਿਆ। ਫਿਰ ਉਹਨਾਂ ਕਾਨੂੰਨਾਂ ਦੇ ਖਿਲਾਫ ਹੋ ਗਏ। ਜਨਤਾ ਸਮਝ ਗਈ ਕਿ ਕਹਾਣੀ ਕੀ ਹੈ। ਕਿਸੇ ਨੇ ਇਹਨਾਂ ਨੂੰ ਰਾਏ ਦਿੱਤੀ ਕਿ ਅਸਤੀਫਾ ਦੇ ਦਿਓਗੇ ਤਾਂ ਸ਼ਾਇਦ ਲੋਕ ਤੁਹਾਨੂੰ ਇਸ ਗੱਲ ਦੀ ਮਾਫੀ ਦੇ ਦੇਣ, ਪਰ ਲੋਕਾਂ ਨੇ ਮਾਫੀ ਦਿੱਤੀ ਨਹੀਂ, ਕਿਉਂਕਿ ਉਹ ਬਹੁਤ ਵੱਡਾ ਅਪਰਾਧ ਸੀਗਾ। ਉਹ ਪੰਜਾਬ ਦੇ ਉਹਨਾਂ ਲੋਕਾਂ ਨਾਲ ਧੋਖਾ ਸੀ ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਗੱਦੀ ਤੇ ਬਿਠਾਇਆ। ਤੇ ਹੁਣ ਵੀ ਮਾਫੀ ਜਿਹੜਾ ਜੇ ਵੇਲੇ ਨਾਲ ਉੱਥੇ ਅਸੀਂ ਦਿੰਦੇ ਤਾਂ ਚੰਗੀ ਗੱਲ ਸੀ। ਹੁਣ ਇੱਕ ਵੇਲੇ ਦੀਆਂ ਜਿਹੜੀਆਂ ਨਾ ਉਹ ਟੱਕਰਾਂ ਹੁੰਦੀਆਂ ਜਨਾਬ। ਪਰ ਚਲੋ ਕਮ ਸੇ ਕਮ ਹੁਣ sukhbir singh badal ਇਹ ਨਹੀਂ ਕਹਿਣਗੇ ਕਿ ਮੇਰੇ ਨਾਲ ਕੋਈ ਸਿਆਸੀ ਬੰਦਾ ਜਾਂ ਕੋਈ ਰਾਜਨੀਤਿਕ ਪਾਰਟੀਆਂ ਸਾਡੇ ਤੇ ਗਲਤ ਇਲਜ਼ਾਮ ਲਾ ਰਹੀਆਂ ਤੇ ਉਹਨਾਂ ਨੇ ਆਪਦਾ ਗੁਨਾਹ ਕਈ ਸਾਲਾਂ ਬਾਅਦ ਕਬੂਲ ਲਿਆ।
ਪਰ ਇਹਦੇ ਚ ਵੜਿੰਗ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਕਹੀ, ਉਹ ਕਹਿੰਦੇ ਵੀ ਜਾਣੇ ਜਾਣੇ ਜੇਕਰ ਕਿਸੇ ਨੂੰ ਸਾਡੇ ਫੈਸਲਿਆਂ ਕਰਕੇ ਕੋਈ ਨੁਕਸਾਨ ਹੋਇਆ ਹੋਵੇ, ਕਿਉਂਕਿ ਤੁਹਾਡੀ ਸਰਕਾਰ ਦੇ ਸਮੇਂ ਕਮਿਸ਼ਨ ਬਣਾਇਆ ਗਿਆ ਸੀ, ਬਕਾਇਦਾ ਤੌਰ ਤੇ ਕਈ ਮਾਮਲੇ ਨੇ ਜਿਹੜੇ ਰੱਦ ਕੀਤੇ ਗਏ ਸੀਗੇ ਕਿ ਪੁਰਾਣੀ ਸਰਕਾਰਾਂ ਨੇ ਗਲਤ ਦਿੱਤੇ। ਉਹ ਚੀਜ਼ਾਂ ਲੱਗਦਾ ਵੀ ਉਹਨਾਂ ਉਹਨਾਂ 'ਚ ਵੀ ਲੋਕ ਮਾਫੀ ਦੇ ਦੇਣਗੇ, ਕਿਉਂਕਿ ਕਈ ਲੋਕਾਂ ਨੂੰ ਤਾਂ ਨਿੱਜੀ ਤੌਰ ਤੇ ਦੇਖਿਆ ਜਾਵੇ ਨੁਕਸਾਨ ਹੋਇਆ ਜਾਂ ਪਰਚੇ ਹੋਏ ਆ।
ਦੇਖੋ, ਮੈਂ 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 ਤੁਹਾਨੂੰ ਦੱਸਦਾ ਕਿ ਮਾਫੀ ਹੁੰਦੀ ਹੈ, ਕਿਸੇ ਨੇ ਕਿਸੇ ਨੂੰ ਕੁਝ ਕਹਿਤਾ, ਕੋਈ ਗਲਤ ਕੰਮ ਕਰ ਲਿਆ, ਕੋਈ ਕਰਪਸ਼ਨ ਕਰ ਲਈ, ਕਿਸੇ ਨੇ ਹੋਰ ਕਰ ਲਿਆ, ਇਹ ਬਹੁਤ ਵੱਡੀ ਗੱਲ ਹੈ। ਇਹ ਤਾਂ ਇਹਦੇ ਤੇ ਮੈਂ ਕਿਵੇਂ ਕਹਿ ਸਕਦਾ ਕਿ ਮਾਫੀ? ਜੋ ਇਹ ਅਪਰਾਧ ਹੈ, ਇਹ ਇਹ ਤਾਂ ਉਸ ਗੁਰੂ ਨਾਲ ਹੀ ਬਲਕਿ ਧੋਖਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਹੋਇਆ, ਕਿਵੇਂ ਹੋਇਆ। ਉਹਨਾਂ ਨੇ ਆਪ ਕਿਹਾ ਵੀ ਬਾਦਲ ਸਾਹਿਬ ਚਾਹੁੰਦੇ ਸੀ, ਮਰਨ ਤੋਂ ਪਹਿਲਾਂ ਵੀ ਮੇਰੇ ਨਾਲ ਕਈ ਵਾਰੀ ਗੱਲ ਕੀਤੀ ਉਹਨਾਂ ਨੇ। ਇਹਦਾ ਮਤਲਬ ਬਾਦਲ ਸਾਹਿਬ ਨੂੰ ਵੀ ਵਿਚਾਰੇ ਨੂੰ ਸੱਚ ਬੁਲਾ ਦੇਣਾ ਚਾਹੀਦਾ ਸੀ ਜਾਣ ਤੋਂ ਪਹਿਲਾਂ ਪਹਿਲਾਂ। ਕਿੱਡੀ ਵੱਡੀ ਗੱਲ ਹੈ, ਤੁਹਾਨੂੰ ਛੇ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਇਸ ਸਿੱਖੀ ਦੇ ਨਾਂ ਤੇ ਬਣੇ, ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਬਣੇ, ਇਸ ਗੁਰੂ ਦੇ ਨਾਂ ਤੇ ਬਣੇ, ਔਰ ਉਸੇ ਗੁਰੂ ਨਾਲ ਐਡਾ ਵੱਡਾ ਅਪਰਾਧ, ਹਜੇ ਕਈਆਂ ਦੇ ਮਨ 'ਚ ਸ਼ੰਕਾ ਸੀਗੀ, ਜਿਹੜੇ ਲੋਕ ਇਹਨਾਂ ਨਾਲ ਜੁੜੇ ਹੋਏ ਸਨ ਉਹਨਾਂ ਨੂੰ, ਕਿਉਂਕਿ ਕਈ ਸਾਲਾਂ ਦੇ ਜੁੜੇ ਹੈ, ਉਹਨਾਂ ਨੂੰ ਲੱਗਦਾ ਕਿ ਇਹ ਪਰਿਵਾਰ ਜਿਹੜਾ ਨੰਗੇ ਪੈਰੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਹੈ, ਬੂਟ ਪਾਲਿਸ਼ ਕਰਦਾ ਹੈ, ਇਹ ਕਿੱਦਾਂ ਅਪਰਾਧ ਕਰ ਸਕਦਾ? ਇਹ ਕਿੱਚੜ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਸਿੱਟ ਰਹੇ ਹੈ। ਪਰ ਅੱਜ ਉਹਨਾਂ ਨੂੰ ਵੀ ਇਹ ਜਚ ਗਏ, ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਉਹਨਾਂ ਨੂੰ ਵੀ ਇਹ ਲੱਗ ਗਿਆ ਕਿ ਅਪਰਾਧ ਤਾਂ ਕੀਤਾ ਸੀ। ਇਹਦਾ ਮਤਲਬ ਇਹਦਾ ਮਤਲਬ ਇੰਨੇ ਸਾਲ ਸਟੇਜਾਂ ਤੇ ਚੜ੍ਹ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਝੂਠ ਬੋਲ ਰਿਹਾ ਬੋਲਦੇ ਰਹੇ Akali Dal ਵਾਲੇ। ਅੱਜ ਨਾਲ ਵਾਲਾ ਸਾਥੀ ਸੋਚੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਕਿ ਅਪਰਾਧ ਤਾਂ ਕੀਤਾ ਸੀ, ਤੇ ਜੇ ਅਪਰਾਧ ਇਹ ਕਰਕੇ ਗੁਰੂ ਨਾਲ ਅਪਰਾਧ ਹੋ ਸਕਦਾ ਤੇ ਸਾਡੇ ਨਾਲ ਕੀ ਹੋਏਗਾ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕੀ। ਚਲੋ ਜੀ, ਅਲਾਇੰਸ ਤਾਂ ਇਹਨਾਂ ਦਾ ਆਲਰੇਡੀ ਹੈਗਾ। ਮੈਂ ਤਾਂ ਪਹਿਲਾਂ ਕਿਹਾ, ਹਰਸਿਮਰਤ ਕੌਰ ਬਾਦਲ ਜੀ ਕੋਲੇ ਅੱਜ ਵੀ ਜਿਹੜਾ ਕੈਬਨਿਟ ਦਾ ਅੱਠ ਕੈਟਾਗਰੀ ਹਾਊਸ ਹੁੰਦਾ ਹੈ, ਉਹ ਉਹਨਾਂ ਕੋਲੇ ਹੈ। ਸੀਆਈਐਸਐਫ ਸਿਕਿਉਰਿਟੀ ਫੋਰਸਿਸ ਜਿਹੜੀਆਂ ਹੈਗੀਆਂ, ਸੈਂਟਰਲ ਸਿਕਿਉਰਿਟੀ ਫੋਰਸਿਸ, ਉਹ ਸੁਖਬੀਰ ਸਿੰਘ ਬਾਦਲ ਜੀ ਕੋਲੇ ਨੇ, ਅੱਜ ਵੀ ਨੇ। ਸੋ ਮੇਰੇ ਕਹਿਣ ਦਾ ਮਤਲਬ ਅਲਾਇੰਸ ਆਲਰੇਡੀ ਹੈਗਾ। ਉਦੋਂ ਵੀ ਇਹ ਟੁੱਟਿਆ ਸੀਗਾ, ਮਜਬੂਰਨ ਲੋਕਾਂ ਨੇ ਤੁੜਾਇਆ ਸੀਗਾ, ਲੋਕ ਆ ਕੇ ਘਰ ਦੇ ਬਾਹਰ ਬਹਿ ਗਏ। ਅਲਾਇੰਸ ਤਾਂ ਆਲਰੇਡੀ ਹੈਗਾ। ਕਿਸ ਤਰ੍ਹਾਂ ਨਰਿੰਦਰ ਮੋਦੀ ਜੀ ਨੇ ਕਿਹਾ, ਰਾਜਨਾਥ ਸਿੰਘ ਜੀ ਨੇ ਬਾਦਲ ਸਾਹਿਬ ਦੇ ਭੋਗ ਤੇ ਕਿਹਾ। ਸੋ ਮੇਰੇ ਕਹਿਣ ਦਾ ਮਤਲਬ ਅਲਾਇੰਸ is already there. ਉਹ ਇਹਨਾਂ ਨੇ ਦੇਖਣਾ ਹੈ, ਉਹ ਇਹ ਸੋਚ ਰਹੇ ਹੋਣਗੇ ਵੀ ਮਰਜ ਕਰਕੇ ਸਾਨੂੰ ਕੀ ਫਾਇਦਾ ਹੈ ਤੇ ਅੱਡ ਅੱਡ ਲੜਨ 'ਚ ਕੀ ਫਾਇਦਾ। ਤੁਸੀਂ ਦੇਖੋ, ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਪਾਈ ਇਹਨਾਂ ਤੇ, ਸਿਟੀਜ਼ਨ ਬਿੱਲ ਤੇ ਉਹਨਾਂ ਨੇ ਵੋਟ ਪਾਈ, ਹਰ ਚੀਜ਼ ਤੇ ਹਮੇਸ਼ਾ ਜਦੋਂ ਵੀ ਗੱਲ ਆਈ ਹੈ ਸੈਂਟਰ ਦੀ, ਉਹ ਜਿਹੜਾ ਆਰਡੀਨੈਂਸ ਦੀ ਗੱਲ ਆਈ ਸੀ ਉਹਦੇ ਤੇ vote Bhai. Either they are not part of the B J P now, ਪਰ ਉਹ ਹਮੇਸ਼ਾ ਉਹਨਾਂ ਨਾਲ ਖੜੇ ਨਜ਼ਰ ਆਏ। ਇੰਟਰਨਲ ਤਾਂ ਸਮਝੌਤਾ ਹੈਗਾ ਹੀ ਹੈਗਾ। ਇਹ ਦੇਖੋ ਕਿੱਦਾਂ ਬੇਵਕੂਫ ਬਣਾਉਂਦੇ। ਪਿੱਛੇ ਜੇ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਸੁਣਿਆ ਹੋਣਾ ਕਿ ਮੈਂ ਬਣਾਉਣਾ ਛੋਟਾ ਭਰਾ ਇਹਨਾਂ ਨੂੰ, ਆਉਣ ਦਿਓ ਬੀਜੇਪੀ ਵਾਲਿਆਂ ਨੂੰ। ਸੋ ਕਿੱਦਾਂ ਇਹ ਲੋਕ ਆਪਦੀ ਗੱਲ ਤੋਂ ਫਿਰ ਜਾਂਦੇ ਨੇ। ਇਸੇ ਕਰਕੇ ਉਸ ਮਾਫੀ ਦਾ ਕੋਈ ਕੋਈ ਲੋਕਾਂ ਨੇ ਯਕੀਨ ਨਹੀਂ ਕਰਨਾ ਕਿ ਇਹ ਤਾਂ ਰੋਜ਼ ਝੂਠ ਬੋਲਦੇ ਨੇ। ਤੁਸੀਂ ਅੰਮ੍ਰਿਤ ਛਕ ਕੇ ਝੂਠ ਜਦੋਂ ਬੋਲਣਾ ਹੈ, ਉਹ ਘੋਰ ਅਪਰਾਧ ਹੈ। ਜੇ ਤੁਸੀਂ ਗੁਰੂ ਦਾ ਸਿੱਖ ਬਣ ਕੇ ਤੇ ਅੰਮ੍ਰਿਤ ਛਕ ਛਕ ਕੇ, ਕਿਰਪਾਨ ਪਾ ਕੇ ਤੇ ਡੇਲੀ ਝੂਠ ਬੋਲਣਾ ਹੈ, ਇਹਦੂੰ ਚੰਗਾ ਤਾਂ ਗੁਰਦੁਆਰੇ ਜਾਓ ਹੀ ਨਾ। ਤੁਹਾਨੂੰ ਕਿਹਨੇ ਕਿਹਾ ਵੀ ਅੰਮ੍ਰਿਤ ਛਕੋ ਭਾਈ? ਅੰਮ੍ਰਿਤ ਛਕਣਾ ਕੀ ਮਤਲਬ? ਤੁਸੀਂ ਉਸ ਗੁਰੂ ਦੇ ਹੁਣ ਸੱਚੇ ਤੇ ਸੇਵਕ ਤੇ ਸਿਪਾਹੀ ਹੋ। ਤੁਸੀਂ ਕਿਰਪਾਨਾਂ ਪਾ ਪਾ ਕੇ ਘੋਰ ਅਪਰਾਧ ਕੀਤੇ ਹੈ, ਕਿਵੇਂ ਮਾਫੀ ਹੋਏਗੀ ਤੁਹਾਡੀ? ਪਰ ਹਾਂ, ਇਹ ਜ਼ਰੂਰ ਮੰਨ ਲਿਆ ਕਿ ਮੈਂ ਅਪਰਾਧੀ ਹਾਂ, ਮੈਂ ਗੁਨਾਹ ਕੀਤਾ ਸੀ। ਜਿਹੜੇ ਲੋਕਾਂ ਨੂੰ ਸ਼ੱਕ ਸੁਭਾ ਸੀ ਕਿ ਐਵੇਂ ਇਲਜ਼ਾਮ ਲਾਉਂਦੇ, ਅੱਜ ਉਹ ਯਕੀਨ 'ਚ ਬਦਲ ਗਿਆ।